ਪੱਕਾ ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ ਰਸਤਾ ਕਿ ਕੋਈ ਵੀ ਅੰਦਰੋਂ ਨਿਕਲੇ ਨਾ, ਕੋਈ ਵੀ ਅੰਦਰ ਜਾਵੇ ਨਾ। ਜਿਹੜਾ ਕੰਸਟਰਕਸ਼ਨ ਵਰਕ ਚੱਲ ਰਿਹਾ ਸੀ, ਉਹ ਵੀ ਜਿਹੜਾ ਹੁਣ ਉੱਥੇ ਹੀ ਖੜ ਗਿਆ ਵਾ। ਹਾਰਮੋਨ ਤੋਂ ਲੈ ਕੇ ਫਸਲਾਂ ਦੀ ਬਰਬਾਦੀ ਤੋਂ ਲੈ ਕੇ ਪੀਣ ਵਾਲਾ ਪਾਣੀ, ਜ਼ਮੀਨ, ਕੈਂਸਰ, ਇਹ ਸਾਰੇ ਖਤਰਨਾਕ ਸਿੱਟੇ ਨਿਕਲਣ ਵਾਲੇ ਨੇ ਇਸ ਪਲਾਂਟ ਦੇ। ਅਗਰ ਇਹੋ ਜਿਹੇ ਪਲਾਂਟ, ਇਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਲੱਗ ਗਏ ਤਾਂ ਜਵਾਨੀ ਦੇ ਨਾਲ ਨਾਲ ਪੰਜਾਬ ਦੀ ਧਰਤੀ ਨੂੰ ਬਹੁਤ ਵੱਡਾ ਨੁਕਸਾਨ ਹੈ। ਅੱਛਾ, 5-6 ਮਹੀਨੇ ਹੋ ਗਏ, ਤੁਸੀਂ ਇੰਨੇ ਮਹੀਨਿਆਂ ਦੇ ਇੱਥੇ ਡਟੇ ਹੋਏ ਹੋ?
ਹਾਂਜੀ, ਫੁੱਲ ਗਰਮੀ ਪੈ ਰਹੀ ਸੀ ਜਦੋਂ ਦੇ ਅਸੀਂ ਇੱਥੇ ਬੈਠੇ ਹਾਂ।
ਅੱਛਾ, ਗਰਮੀਆਂ ਦੇ ਟਾਈਮ ਦੇ ਹੋ।
ਇਹਨਾਂ ਖੇਤਾਂ ਦੇ ਵਿੱਚ ਅਸੀਂ ਮਿਹਨਤ ਕਰਦੇ ਸੀ। ਸਾਡੇ ਪਿੰਡ ਵਾਲਿਆਂ ਨੂੰ ਲਾਲਚ ਦੇ ਕੇ ਸਾਡੇ ਤੋਂ ਜ਼ਮੀਨਾਂ ਖਰੀਦੀਆਂ ਗਈਆਂ। ਸਾਨੂੰ ਨਹੀਂ ਸੀ ਪਤਾ ਸਾਡੇ ਨਾਲ ਧੋਖਾ ਹੋਣਾ ਵੀ ਇਹ ਇਹਨਾਂ ਨੇ ਇੱਥੇ ਗੈਸ ਪਲਾਂਟ ਬਣਾਉਣਾ।
ਲਿਖਿਆ ਹੈ ਕਿ ਕਿਸ ਤਰੀਕੇ ਦੇ ਨਾਲ ਹਾਰਮੋਨ ਤੋਂ ਲੈ ਕੇ ਫਸਲਾਂ ਦੀ ਬਰਬਾਦੀ ਤੋਂ ਲੈ ਕੇ ਪੀਣ ਵਾਲਾ ਪਾਣੀ, ਜ਼ਮੀਨ, ਕੈਂਸਰ, ਇਹ ਸਾਰੇ ਖਤਰਨਾਕ ਸਿੱਟੇ ਨਿਕਲਣ ਵਾਲੇ ਨੇ ਇਸ ਪਲਾਂਟ ਦੇ, ਜਿਸ ਕਰਕੇ ਪਿੰਡ ਵਾਲਿਆਂ ਨੂੰ ਇੱਥੇ ਪੱਕੀ ਟਰਾਲੀ, ਪੱਕਾ ਤਾਲਾ ਲਗਾਉਣਾ ਪੈ ਗਿਆ। ਪੱਕਾ ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ ਰਸਤਾ ਕਿ ਕੋਈ ਵੀ ਅੰਦਰੋਂ ਨਿਕਲੇ ਨਾ, ਕੋਈ ਵੀ ਅੰਦਰ ਜਾਵੇ ਨਾ। ਜਿਹੜਾ ਕੰਸਟਰਕਸ਼ਨ ਵਰਕ ਚੱਲ ਰਿਹਾ ਸੀ, ਉਹ ਵੀ ਜਿਹੜਾ ਹੁਣ ਉੱਥੇ ਹੀ ਖੜ ਗਿਆ ਵਾ। ਕੋਈ ਵੀ ਇਹਦੇ ਵਿੱਚ ਜਿਹੜੀ ਹੈ ਇਹਨਾਂ ਦੇ ਵੱਲੋਂ ਢਿੱਲ ਨਹੀਂ ਕੀਤੀ ਜਾ ਰਹੀ। ਇਹਨਾਂ ਨੇ ਕਿਹਾ ਕਿ ਹੁਣ ਪੰਜਾਬੀਆਂ ਨੂੰ ਜਿਹੜਾ ਸਾਥ ਦੇਣ ਦੀ ਬਹੁਤ ਵੱਡੀ ਲੋੜ ਹੈ। ਅਗਰ ਇਹੋ ਜਿਹੇ ਪਲਾਂਟ, ਇਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਲੱਗ ਗਏ ਤਾਂ ਜਵਾਨੀ ਦੇ ਨਾਲ ਨਾਲ ਪੰਜਾਬ ਦੀ ਧਰਤੀ ਨੂੰ ਬਹੁਤ ਵੱਡਾ ਨੁਕਸਾਨ ਹੈ। ਆ ਬੀਬੀਆਂ ਵੀ ਇੱਥੇ ਮੌਜੂਦ ਹੈ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਇੱਥੇ ਧਰਨੇ ਦੇ ਵਿੱਚ ਬੈਠੀਆਂ ਹੋ, ਪਤਾ ਹੈ ਕਿ ਇਹ ਕਿਸ ਚੀਜ਼ ਦੀ ਆਪਾਂ ਲੜਾਈ ਕਰ ਰਹੇ ਹਾਂ?
ਫੈਕਟਰੀ ਦੀ ਕਰ ਰਹੇ ਹਾਂ ਭਾਈ, ਇਹ ਫੈਕਟਰੀ ਲੱਗਣੀ ਨਹੀਂ ਚਾਹੀਦੀ ਸਾਡੇ। ਸਾਨੂੰ ਨੇ ਤਾਂ ਬਹੁਤ ਖਤਰਾ, ਪਾਣੀ ਧਾਣੀ ਦਾ ਸਾਨੂੰ ਬਹੁਤ ਖਤਰਾ ਹੈ, ਤਾਂ ਬੱਚਿਆਂ ਤੋਂ ਅੱਗੇ ਸਾਡੇ ਨੂੰ ਬੜਾ ਖਤਰਾ ਹੈ, ਕਿਉਂ ਆਉਣ ਵਾਲੀ ਪੀੜ੍ਹੀ ਸਾਡੀ ਤੇ ਜਿਹੜੀ ਨਿਭ ਗਈ, ਅਗਾਂਹ ਬੱਚਿਆਂ ਦੇ ਸਾਡੇ ਬੜਾ ਅੱਗੇ ਖਤਰੇ ਵਾਲੀ ਗੱਲ ਹੈ। ਕਿਉਂ ਪਾਣੀ ਦੇ ਵਿੱਚ ਇਹਦੇ ਨਾਲ ਕੈਂਸਰ ਬਣਨੀ ਬੱਚਿਆਂ ਨੂੰ। ਮਿਹਨਤੀ ਅਸੀਂ ਲੋਕ ਆ, ਸਾਡੇ ਕੋਈ ਐਡਾ ਵੱਡਾ ਬਾਈ ਕੋਈ ਬਿਜ਼ਨਸ ਵੀ ਕੋਈ ਨਹੀਂ। ਦਿਹਾੜੀ ਦੱਪੇ ਵਾਲੇ ਅਸੀਂ ਲੋਕ, ਅਸੀਂ ਮਸੀਂ ਤੇ ਮਾੜੇ ਮੋਟੀਆਂ ਥਾਵਾਂ ਬਣਾਈਆਂ ਨੇ। ਹੁਣ ਅਸੀਂ ਕਿੱਥੇ ਜਾਵਾਂਗੇ ਜੇ ਪਾਣੀ ਖਰਾਬ ਹੋ ਗਿਆ ਤੇ?
ਤੁਹਾਡਾ ਪਿੰਡ ਕਿਹੜਾ ਵਾ?
ਇਹ ਜੀ ਚਾੜਾ।
ਅੱਛਾ, ਨਾਲ ਹੀ ਲੱਗਦਾ ਪਲਾਂਟ ਦੇ?
ਬਿਲਕੁਲ ਨਾਲ ਵੇਖੋ, ਬਿਲਕੁਲ। ਹਾਂਜੀ।
ਪਾਣੀ ਤੁਸੀਂ ਇਹ ਵਰਤੋਂਗੇ ਤਾਂ ਇਹ ਜਿੱਦਾਂ ਕਹਿੰਦੇ ਖੂਹ ਬਣੂਗੇ, ਖੂਹ ਦੇ ਵਿੱਚ ਪਾਣੀ ਡਿੱਗੂਗਾ, ਪਾਣੀ ਜਿਹੜਾ ਪਿੰਡਾਂ ਵਾਲੇ ਵੀ ਵਰਤਦੇ ਆ, ਫਿਰ ਕਿੰਨਾ ਪਾਣੀ ਦੇ ਕਰਕੇ ਜ਼ਹਿਰੀਲਾ ਪਾਣੀ ਜਦੋਂ ਜਾਏਗਾ, ਲੱਗਦਾ ਕਿ ਇੰਨਾ ਖਤਰਨਾਕ ਹੋਏਗਾ?
ਹਾਂਜੀ, ਬਹੁਤ ਖਤਰਨਾਕ ਹੈ ਜੀ, ਬਹੁਤ ਜ਼ਿਆਦਾ ਖਤਰਨਾਕ ਹੈ।
ਹਾਂਜੀ।
ਜਦੋਂ ਤੁਹਾਡਾ ਸਮਾਂ ਸੀ, ਉਦੋਂ ਐਦਾਂ ਦੀਆਂ ਚੀਜ਼ਾਂ ਨਹੀਂ ਸੀ, ਪਰ ਹੁਣ ਜਵਾਨੀ ਆਪਣੇ ਆਉਣ ਵਾਲੇ ਬੱਚਿਆਂ ਦੀ ਫਿਕਰ ਹੈ।
ਹਾਂਜੀ, ਹਾਂਜੀ, ਆਪਣੇ ਬੱਚਿਆਂ ਦੀ ਬਹੁਤ ਫਿਕਰ ਹੈ ਸਾਨੂੰ।
ਨਿਭ ਗਈ, ਨਿਭ ਗਈ, ਬੱਚਿਆਂ ਦਾ ਸਾਨੂੰ ਬਹੁਤ ਆਏ ਵੀ ਕਿ ਆਉਣ ਵਾਲੀ ਪੀੜ੍ਹੀ ਸਾਡੀ ਭਾਈ ਅੱਗੇ ਸਾਨੂੰ ਕੀ ਯਾਦ ਕਰਨ ਤੇ ਵੀ ਸਾਡਾ ਅੱਗਾ ਹੀ ਨਹੀਂ ਨਾ ਵਧਣ ਦਿੱਤਾ, ਇਸ ਨਾਲ ਸਾਡਾ ਬੜਾ ਨੁਕਸਾਨ ਹੈ ਜੀ।
ਅੱਛਾ, 5-6 ਮਹੀਨੇ ਹੋ ਗਏ, ਤੁਸੀਂ ਐਨੇ ਮਹੀਨਿਆਂ ਦੇ ਇੱਥੇ ਡਟੇ ਹੋਏ ਹੋ?
ਹਾਂਜੀ।
ਪੂਰੀ ਫੁੱਲ ਗਰਮੀ ਪੈ ਰਹੀ ਸੀ ਜਦੋਂ ਦੇ ਅਸੀਂ ਇੱਥੇ ਬੈਠੇ ਹੋਏ।
ਅੱਛਾ, ਗਰਮੀਆਂ ਦੇ ਟਾਈਮ ਦੇ ਹੋ?
ਗਰਮੀਆਂ ਦੇ ਟਾਈਮ ਦੇ ਬੈਠੇ ਹੋਏ ਹਾਂ ਅਸੀਂ, ਪਰ ਇਸ ਗੈਸ ਪਲਾਂਟ ਦਾ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਇਹ ਬੰਦ ਹੋਣਾ ਚਾਹੀਦਾ, ਜ਼ਰੂਰ ਬੰਦ ਹੋਣਾ ਚਾਹੀਦਾ। ਇੰਨੀ ਕੁ ਰਿਕੁਐਸਟ ਹੈ ਸਾਡੀ। ਤੇ ਜੋ ਵੀ ਹੈ ਸਾਡੇ, ਅਸੀਂ ਇਹਨਾਂ ਖੇਤਾਂ ਦੇ ਵਿੱਚ ਅਸੀਂ ਮਿਹਨਤ ਕਰਦੇ ਸੀ। ਸਾਡੇ ਪਿੰਡ ਵਾਲਿਆਂ ਨੂੰ ਲਾਲਚ ਦੇ ਕੇ ਸਾਡੇ ਤੋਂ ਜ਼ਮੀਨਾਂ ਖਰੀਦੀਆਂ ਗਈਆਂ। ਸਾਨੂੰ ਨਹੀਂ ਸੀ ਪਤਾ ਸਾਡੇ ਨਾਲ ਧੋਖਾ ਆਣਾ ਵੀ ਇਹ ਇਹਨਾਂ ਨੇ ਇੱਥੇ ਗੈਸ ਪਲਾਂਟ ਬਣਾਉਣਾ।
ਤੁਹਾਨੂੰ ਲੱਗਦਾ ਸੀ ਸਾਡੇ ਬੱਚਿਆਂ ਨੂੰ ਚਲੋ ਇੱਥੇ ਨੌਕਰੀ ਮਿਲੇਗੀ, ਹੈ ਨਾ?
ਹਾਂਜੀ, ਅਸੀਂ ਆਪ ਮਿਹਨਤ ਵਾਲੇ ਹਾਂ। ਅਸੀਂ ਜੇ ਕੰਮ ਚੱਲੇ ਅੱਗੇ ਬੱਚੇ ਮਿਹਨਤ ਕਰਨਗੇ।
ਹਾਂਜੀ, ਤੇ ਇਸ ਕਰਕੇ ਅਸੀਂ ਇਹ ਸਾਡੇ ਪਿੰਡ ਵਾਲਿਆਂ ਨੂੰ ਲਾਲਚ ਦੇ ਕੇ ਇਹਨਾਂ ਜ਼ਮੀਨਾਂ ਸਾਡੇ ਤੋਂ ਖਰੀਦੀਆਂ।
ਕਹਿੰਦੇ ਪਿੰਡ ਵਾਲੇ ਭੋਲੇ ਹੁੰਦੇ ਆ, ਜਲਦੀ ਇਹਨਾਂ ਚੱਕਰਾਂ 'ਚ ਫਸ ਜਾਂਦੇ ਆ। ਤੁਹਾਡੇ ਵੱਲੋਂ ਨਹੀਂ ਸਰਚ ਕੀਤੀ ਗਈ ਸੀ, ਜੋ ਕਹਿ ਦਿੱਤਾ ਠੀਕ ਆ?
ਇਹਨਾਂ ਖੇਤਾਂ ਦੇ ਵਿੱਚ ਹੀ ਅਸੀਂ ਮਿਹਨਤ ਮਜ਼ਦੂਰੀ ਕਰਕੇ ਅਸੀਂ ਆਪਣੇ ਬੱਚੇ ਪਾਲੇ। ਸਾਡਾ ਪਿੰਡ ਬਿਲਕੁਲ ਮਿਹਨਤ ਮਜ਼ਦੂਰੀ ਵਾਲਾ ਪਿੰਡ ਹੈ ਤੇ ਸਾਡੇ ਪਿੰਡ ਨਾਲ ਬਹੁਤ ਧੋਖਾ ਹੋ ਰਿਹਾ, ਬਹੁਤ ਗਲਤ ਹੋ ਰਿਹਾ ਸਾਡੇ ਪਿੰਡ ਨਾਲ।
ਬੇਬੇ, ਤੁਸੀਂ ਵੀ ਇੰਨੇ ਚਿਰ ਦੇ ਇੱਥੇ ਨਾਲ ਹੀ ਇਹਨਾਂ ਦੇ ਡਟੇ ਹੋਏ ਹੋ?
ਹਾਂਜੀ, ਨਾਲ ਹੀ, ਨਾਲ ਹੀ ਆ। ਸਗੋਂ ਮੇਰੇ ਤੇ ਗੋਡੇ ਨਹੀਂ ਤੁਰਦੇ, ਮੈਂ ਸਗੋਂ ਮਸਾਂ ਇਹਨਾਂ ਦੇ ਨਾਲ ਆਉਂਦੀ ਆ। ਹਾਂ, ਇਹਨਾਂ ਦੇ ਨਾਲ ਹੀ ਜੁੜੀ ਮੈਂ ਵੀ।
ਤੇ ਫਿਰ ਇੱਥੇ ਬੈਠਦੇ ਹੋ, ਰੋਟੀ ਪਾਣੀ ਸਾਰਾ ਲੰਗਰ ਦੀ ਸੇਵਾ ਕਰਦੇ ਹੋ ਨਾਲ?
ਹਾਂਜੀ, ਕਰਦੇ ਨਾਲ ਹੀ, ਹਾਂ।
ਇੱਕ ਪਾਸੇ ਸਾਡੇ ਕਿਸਾਨ ਬਾਰਡਰਾਂ ਤੇ ਡਟੇ ਹੋਏ ਆ, ਇੱਥੇ ਤੁਸੀਂ ਸੰਘਰਸ਼ ਕਰ ਰਹੇ ਹੋ। ਇਹ ਕਿੰਨਾ ਕੁ ਸੰਘਰਸ਼ ਦਾ ਫਾਇਦਾ ਮਿਲੇਗਾ ਕੋਈ?
ਜੀ, ਮਿਲੇਗਾ, ਸਰਕਾਰ ਕਰੇਗੀ ਆਪੇ। ਜਿਹੜੇ ਲੱਗੇ ਨੇ, ਸਭ ਆਪਣੇ ਦੂਜੇ ਆਉਂਦੇ ਨੇ ਜਿਹੜੇ, ਉਹਨਾਂ ਦੇ ਸਿਰ ਤੇ ਅਸੀਂ ਤੇ ਬਸ। ਹਾਂ, ਜਥੇਬੰਦੀਆਂ ਨਾਲ ਸਾਡੇ, ਉਹ ਸਾਡੇ ਨਾਲ ਹੀ, ਉਹਦੇ ਆਸਰੇ ਤੇ ਅਸੀਂ ਬਸ।
ਲੋਕ ਬਹੁਤ ਉਪਰਾਲੇ ਨੂੰ ਕਹਿ ਰਹੇ ਆ, ਤਾਰੀਫਾਂ ਕਰ ਰਹੇ ਆ ਕਿ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ। ਲੱਗਦਾ ਕਿ ਹੋਰਾਂ ਦੀ ਵੀ ਮੰਗ ਕਰਦੇ ਹੋ ਤੁਸੀਂ ਵੀ ਆ ਕੇ ਜਿਹੜਾ ਸਾਡਾ ਸਾਥ?
ਹਾਂਜੀ, ਅਸੀਂ ਆਖਿਆ ਸਾਨੂੰ ਕੀ ਹੈ, ਸਾਨੂੰ ਦੱਸਿਆ ਨਹੀਂ ਵੀ ਕੀ ਬਣਨਾ ਹੈ, ਕੀ ਨਹੀਂ ਇੱਥੇ। ਇਹਨਾਂ ਨੇ ਚੁੱਕ ਕੇ ਇਹ ਬਣਾ ਦਿੱਤਾ। ਅਸੀਂ ਆਖਿਆ ਫੈਕਟਰੀ ਚੱਲ ਦੂਜੀਆਂ ਬਣਦੀਆਂ, ਚੱਲ ਬੀਬੀਆਂ ਕੋਈ ਮਿਹਨਤ ਕਰ ਲੈਂਦੀਆਂ ਜਾਂ ਕੋਈ ਕਰ ਲੈਂਦੀਆਂ, ਤੇ ਸਾਨੂੰ ਪਤਾ ਨਹੀਂ ਤੇ ਸਾਨੂੰ ਇਹ ਬਣਾ ਤਾ, ਸਾਨੂੰ ਤਾਂ ਮਗਰੋਂ ਪਤਾ ਲੱਗਾ।
ਪੰਜਾਬੀ ਸਵਾਲ ਨਹੀਂ ਕਰਦੇ, ਪੰਜਾਬੀ ਗੱਲਾਂ ਦੇ ਵਿੱਚ ਆ ਜਾਂਦੇ ਆ। ਅੱਗੇ ਤੋਂ ਕੋਈ ਪਲਾਂਟ ਲੱਗੂਗਾ ਤਾਂ ਖਬਰਦਾਰ ਰਹੋਗੇ ਤੁਸੀਂ?
ਹਾਂਜੀ, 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 ਅਗਾਂਹ ਨਹੀਂ ਲੱਗਣ ਦਿੰਦੇ ਅਸੀਂ।
ਸੋ ਬੀਬੀ ਤੋਂ
ਜਿਹੜਾ ਮਰਜ਼ੀ ਬਣਾ
ਬਣਾ ਲੈਣ। ਕੈਂਸਰ ਗੈਸ ਪਲਾਂਟ ਤਾਂ ਅਸੀਂ ਕਿਤੇ ਵੀ ਨਹੀਂ ਲੱਗਣ ਦਿਆਂਗੇ ਅਸੀਂ ਆਪਣੇ ਇਸ ਇਲਾਕੇ ਦੇ ਵਿੱਚ।
ਹਾਂ, ਅਸੀਂ
ਇਹ ਬੀਬੀਆਂ ਨੇ, ਆ ਬੀਬੀ ਜਿਹੜੀ ਆ ਦੇਖ ਸਕਦੇ ਹੋ, ਤੁਰ ਵੀ ਨਹੀਂ ਹੁੰਦਾ, ਪਰ ਫਿਰ ਵੀ ਐਨੇ ਮਹੀਨਿਆਂ ਤੋਂ ਇਸ ਸੰਘਰਸ਼ ਦੇ ਵਿੱਚ ਡਟੇ ਹੋਏ ਨੇ। ਇਹਨਾਂ ਬੀਬੀਆਂ ਦਾ ਇੱਕੋ ਹੀ ਬੋਲ ਆ ਕਿ ਇੱਥੇ BIOGAS ਪਲਾਂਟ ਜਾਂ ਕੋਈ ਵੀ ਐਦਾਂ ਦਾ ਖਤਰਨਾਕ ਪਲਾਂਟ ਜਿਹੜਾ ਉਹ ਨਹੀਂ ਲੱਗਣਾ ਚਾਹੀਦਾ। ਤੁਸੀਂ ਕੀ ਰਾਏ ਰੱਖਦੇ ਹੋ, ਕੀ ਸੋਚਦੇ ਹੋ, ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਫਿਲਹਾਲ ਮੈਂ ਗੁਰਦੀਪ ਕੌਰ, ਪਿੰਡ ਬੱਗਾ ਕਲਾਂ, ਲੁਧਿਆਣਾ ਤੋਂ ਕੈਮਰਾਮੈਨ ਸੁਖਵਿੰਦਰ ਸਿੰਘ ਦੇ ਨਾਲ ਡੇਲੀ ਪੋਸਟ ਪੰਜਾਬੀ ਲਈ।